ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਅੱਜ ਬਟਾਲੇ ਵਿਕੇ ਜਿਹੜਾ ਸਮਾਗਮ ਹੋਇਆ ਏ ਪਠਾਨਕੋਟ ਗੁਰਦਾਸਪੁਰ ਅਤੇ ਅੰਮ੍ਰਿਤਸਰ ਸਾਹਿਬ ਦੀਆਂ ਜ਼ਿਲ੍ਹਿਆਂ ਦੇ ਬੱਚਿਆਂ ਦੀਆਂ ਕਿਤਾਬਾਂ ਰਿਲੀਜ਼ ਕੀਤੀਆਂ ਗਈਆਂ ਟੋਟਲ 5 ਕਿਤਾਬਾਂ ਰਿਲੀਜ਼ ਕੀਤੀਆਂ ਗਈਆਂ ਜਿਹਦੇ ਵਿੱਚ ਅੰਦਾਜ਼ਨ ਇੱਕ 500 ਦੇ ਕਰੀਬ ਰਚਨਾਵਾਂ ਬੱਚਿਆਂ ਨੇ ਲਿਖੀਆਂ ਹੋਈਆਂ ਤੇ ਤਕਰੀਬਨ 1000 ਦੇ ਕਰੀਬ ਅੱਜ ਬੁੱਕ ਜਿਹੜੀ ਛਪੀ ਸੀਗੀ ਉਹ ਬੱਚਿਆਂ ਨੂੰ ਦਿੱਤੀ ਗਈ ਆ ਬੱਚਿਆਂ ਵੱਲੋਂ ਖੁਦ ਲਿਖੀਆਂ ਹੋਈਆਂ ਰਚਨਾਵਾਂ ਉਹ ਉਹਨਾਂ ਨੂੰ ਅਸੀਂ ਵਿਸ਼ੇ ਦਿੰਨੇ ਆ ਜਿਹੜੇ ਕਿ ਵਿਸ਼ੇ ਉਹ ਨੇ ਜਿਹੜੇ ਸਮਾਜ ਦੀ ਕ੍ਰਿਤੀਆਂ ਦੇ نئی ਜਾਗਰੂਤਾ ਪੈਦਾ ਕਰਨ ਸੋ ਬੱਚਿਆਂ ਨੇ ਬਹੁਤ ਵਧੀਆ ਕੰਮ ਕੀਤਾ ਆ ਸਾਡੇ ਗਰਦਾਸਪੁਰ ਦੀ ਸਾਰੀ ਟੀਮ ਨੂੰ ਅੱਜ ਨਾਲ ਦੀਆਂ ਤਿੰਨ ਕਿਤਾਬਾਂ ਇੱਥੋਂ ਰਿਲੀਜ਼ ਹੋਈਆਂ ਨੇ ਇਹਨਾਂ ਦੇ ਸੰਪਾਦਕ ਨੂੰ ਇਹਨਾਂ ਦੇ ਜਿਲ੍ਹਾ ਜਿਹੜੇ ਸਾਡੇ ਮੋਰੀ ਨੇ ਉਹਨਾਂ ਨੂੰ ਆ ਸਾਰੀ ਟੀਮ ਨੂੰ ਮੈਂ ਆਪਣੇ ਵੱਲੋਂ ਪੰਜਾਬ ਪ੍ਰੋਵਿੰਸਰੀ ਕੈਨੇਡਾ ਵੱਲੋਂ ਖਾਸ ਕਰਕੇ ਇਸ ਟੀਮ ਦਾ ਕਿ ਸਾਡੇ ਕੋਲ ਤਕਰੀਬਨ 50 ਤੋਂ ਵੱਧ ਟੀਮਾਂ ਕੰਮ ਕਰਦੀਆਂ ਵਰਲਡ ਵਾਈ ਤੇ ਅਸੀਂ ਇਸ ਟੀਮ ਨੂੰ ਉੱਭਲ ਦਰਜੇ ਦੀ ਟੀਮ ਦਾ ਦਰਜਾ ਦਿੰਨੇ ਆ ਕਿ ਬਹੁਤ ਹੀ ਵਧੀਆ ਇਹ ਕੰਮ ਕਰਦੇ ਨੇ ਤੇ ਬੱਚਿਆਂ 'ਚ ਵੜਾ ਉਤਸ਼ਾਹ ਰਹਿੰਦਾ ਏ ਤੇ ਸਾਡੀ ਵੀ ਕੋਸ਼ਿਸ਼ ਰਹਿੰਦੀ ਆ ਬੇਸ਼ੱਕ ਸਾਨੂੰ 50 ਸਾਲ ਹੋ ਗਏ ਕੈਨੇਡਾ 'ਚ ਰਹਿੰਦਿਆਂ ਨੂੰ ਆਪਣੀ ਮਾਂ ਬੋਲੀ ਲਈ ਆਪਣੇ ਸੱਭਿਆਚਾਰ ਲਈ ਆਪਣੀ ਵਿਰਾਸਤ ਦੇ ਕੁਝ ਨਾ ਕੁਝ ਕਰਦੇ ਰਹੀਏ ਪਰ ਇਹ ਗੱਲ ਤੇ ਮੰਨਣਯੋਗ ਹੈ ਕਿ ਇਹ ਜਿਹੜਾ ਪ੍ਰੋਜੈਕਟ ਹੈ ਮੇਰਾ ਵੀ ਇੱਕ ਜਿੰਦਗੀ ਦਾ ਬਹੁਤ ਹੀ ਸੁਪਨਿਆਂ ਭਰਿਆ ਪ੍ਰੋਜੈਕਟ ਹੈ ਆ ਜਿਹਦੇ ਨਾਲ ਸਾਡੇ ਬੱਚਿਆਂ ਦੇ ਵਿੱਚ ਸਹਿਦ ਦੀ ਲਗਨ ਲੱਗੀ ਏ ਆ ਕਾਨਫਰੰਸ ਹੋਈ ਸੀਗੀ ਉਹਦੇ ਵਿੱਚ 1200 ਬੱਚਿਆਂ ਨੇ ਭਾਗ ਲਿਆ ਹੁਣ ਵੀ ਮੂਲੇ ਦਸਾਂ ਦਿਨਾਂ ਦੇ ਵਿੱਚ 24 ਕਿਤਾਬਾਂ ਹੋਰ ਰਿਲੀਜ਼ ਹੋਣੀਆਂ ਨੇ ਔਰ ਦੋ ਰੋਜ਼ਾ ਬਾਅਦ ਲੈ ਕੇ ਕਾਨਫਰੰਸ ਬੰਬਈ ਵਿੱਚ ਹੋ ਰਹੀ ਹੈ 20 ਤਰੀਕ ਨੂੰ ਮਾਝ ਪ੍ਰਦੇਸ਼ Rajasthan Haryana ਬੰਬਈ ਫਿਰ ਬਾਹਲੇ ਮੁਲਕਾਂ ਦੇ ਵਿੱਚ ਕੈਨੇਡਾ ਅਮਰੀਕਾ ਇੰਗਲੈਂਡ ਆਸਟ੍ਰੇਲੀਆ ਨਿਊਜ਼ੀਲੈਂਡ ਹਾਲੈਂਡ ਫਰਾਂਸ ਨਾਰਵੇ ਅ ਉਸ ਤੋਂ ਬਾਅਦ ਜਗੰਡਾ ਕੇਨੀਆ ਤਜ਼ਾਨੀਆ ਦੇ ਵਿੱਚ ਵੀ ਸਾਡੀ ਟੀਮ ਪਿਆਰ ਹੋ ਗਈ ਹੈ ਕਿ ਆਨਵਾਇਰ ਟਾਈਮ ਵਿੱਚ ਸਾਨੂੰ ਇਸ ਪ੍ਰੋਜੈਕਟ ਤੋਂ ਬਹੁਤ ਸਾਰੀਆਂ ਆਸਾਂ ਨੇ ਜਿਹਦੇ ਵਿੱਚ ਸਾਡੇ ਕੋਲ ਬੜੇ ਬੜੇ ਵੱਡੇ ਸਹਿਯੋਗਕਰ ਬਣ ਗਏ ਔਰ ਸਮਾਜ ਦੇ ਜੋ ਥੋੜੇ ਹਾਲਾਤ ਚੱਲ ਰਹੇ ਨੇ ਉਹਨਾਂ ਨੂੰ ਅਸੀਂ ਬਿਜ਼ੀ ਰੱਖਦੇ ਆ ਅਸੀਂ ਸੂਨਾ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕਰਦੇ ਆ ਔਰ ਨਸ਼ਿਆਂ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕਰਦੇ ਆ ਤੋਂ ਇੱਕ ਵਾਰ ਫਿਰ ਇਸ ਚੈਨਲ ਦੇ ਦਾ ਮੈਂ ਬਹੁਤ ਜਿੰਨੀ ਧੰਨਵਾਦੀਆਂ ਜਿਨ੍ਹਾਂ ਨੇ ਇਹ ਬਹੁਤ ਸਾਰਾ ਸਾਡਾ ਸਨੇਹਾ ਕਰ ਕਰ ਪਹਚਾਇਆ ਦੇਖੋ ਜੀ ਪਹਿਲੀ ਤੇ ਗੱਲ ਆ ਕਿ ਜਿਹੜੇ ਸਾਡੀ ਇਹ ਕੋਸ਼ਿਸ਼ ਆ ਕਿ ਬੱਚੇ ਪੰਜਾਬੀ ਤੋਂ ਦੂਰ ਨਾ ਹੋ ਜਾਣ ਆ ਇਹ ਕਿਤੇ ਪਹਿਲਾਂ ਪੰਜਾਬੀ ਸਿਖਾਉਣ ਦੀ ਗੱਲ ਹੈ ਉਸ ਤੋਂ ਇਲਾਵਾ ਸਿਹਤ ਜਿਹੜਾ ਲਿਖਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ ਪਰ ਉਹਦੇ ਲਈ ਤੇ ਅਸੀਂ ਹੁਣ ਮੁੱਢ ਤੋਂ ਜਿਹੜੀਆਂ ਜੜਾ ਇਹਨਾਂ ਨੂੰ ਪਾਣੀ ਪਾਉਣਾ ਸ਼ੁਰੂ ਕੀਤਾ ਹੈ ਆ ਅਕਸਰ ਦੇਖਿਆ ਜਾਂਦਾ ਕਿ ਬਹੁਤ ਸਾਰੇ ਸੱਤਿਕ ਸਮਾਗਮਾਂ ਵਿੱਚ ਵੀ ਔਰ ਘਰਾਂ ਦੇ ਵਿੱਚ ਵੀ ਅਸੀਂ ਇੰਨੀ ਤਵੱਜੋ ਨਹੀਂ ਦੇ ਰਹਾ ਬੱਚਿਆਂ ਨੂੰ ਪੰਜਾਬੀ ਨਾਲ ਜੋੜਨ ਦੀ ਸੋ ਇੱਕ ਬਖਰਾ ਪਲਾਨ ਹੈ ਜਿਹਦੇ ਤਹਿਤ ਖਾਸ ਕਰ ਉਹ ਬੱਚੇ ਨੇ ਇਹਦੇ ਵਿੱਚ ਜੁੜੇ ਹੋਏ ਮжоਰਿਟੀ ਜਿਹੜੇ ਬੱਚੇ ਨੇ ਇਹ ਸਰਕਾਰੀ ਸਕੂਲਾਂ ਦੇ ਬੱਚੇ ਨੇ ਔਰ ਇਹਨਾਂ ਨੂੰ ਚਲਾਉਣ ਵਾਲੇ ਵੀ ਜਿਹੜੇ ਅ ਅਧਿਆਪਕ ਨੇ ਲਾਇਬ੍ਰੇਰੀਅਨ ਨੇ ਉਹ ਵੀ ਤਕਰੀਬਨ ਤਰੀਬਨ 90% ਸਰਕਾਰੀ ਸਕੂਲਾਂ ਦੇ ਹੀ ਨੇ ਜਿੱਥੇ ਅਸੀਂ ਸਹਿਤ ਦੀ ਗੱਲ ਕਰਦੇ ਆਂ ਸੱਭਿਆਚਾਰ ਦੀ ਜਾਂ ਸਮਾਜ ਦੇ ਸਮਾਜ ਦੇ ਵਧਿਆ ਬਸਲੀਕ ਹੋਣ ਦੀ ਗੱਲ ਕਰਦੇ ਆਂ ਉੱਥੇ ਜਿਹੜੇ ਸਪੋਰਟਸ ਨਾਲ ਰਿਲੇਟਡ ਬੱਚੇ ਨੇ ਜਿਸ ਤਰ੍ਹਾਂ ਅੱਜ ਦੋ ਬੱਚਿਆਂ ਨੂੰ ਸਨਮਾਨ ਇੱਥੇ ਕੀਤਾ ਗਿਆ ਉਹਨਾਂ ਨੇ ਵਰਲਡ ਰੈਕੋਰਡਸ ਪੈਦਾ ਕੀਤੇ ਨੇ ਉਹ ਉਹਦੇ ਨਾਲ ਨਾਲ ਜਿਹੜਾ ਸਪੋਰਟਸ ਪ੍ਰਤੀ ਵੀ ਬੱਚਿਆਂ ਦੇ ਵਿੱਚ ਜਾਗਰੂਕਤਾ ਲਾਉਣੀ ਸਾਡਾ ਐਥਨੈਟਿਕ ਡਿਊਟੀ ਹੈ ਸਾਡਾ ਇਨਸਾਨੀਅਤ ਫਰਜ਼ ਬਣਦਾ ਹੈ ਅਸੀਂ ਉਹਨਾਂ ਬੱਚਿਆਂ ਨੂੰ ਵੀ ਬਹੁਤ-ਬਹੁਤ ਮੁਬਾਰਕਾਂ ਦਿੰਦੇ ਹਾਂ ਬਹੁਤ ਹੀ ਸੋਹਣਾ ਇਵੈਂਟ ਆਰਗੇਨਾਈਜ਼ ਹੋਇਆ ਜੀ ਬਾਈ ਫਾਊਂਡੇਸ਼ਨ ਆਫ ਨਮੀ ਅਲਮ ਨਮੀ ਉਲਰ ਇਹਨਾਂ ਦੇ ਐਮ ਡੀ ਮੈਡੈਸ਼ਨ ਤੋਂ ਉਹਨੇ ਮਿਸਟਰ ਸੁਖੀ ਬਾੜ ਜੀ ਕੈਨੇਡੀਅਨ ਨੇ ਐਂਡ 올 ਓਵਰ ਏਸ਼ੀਆ 올 ਓਵਰ ਵਰਲਡ ਦੇ ਵਿੱਚ ਉਹਨਾਂ ਦੀ ਮੋਰ ਦੇ 40 ਜਿਹੜੇ ਨੇ ਆਰਗੇਨਾਈਜੇਸ਼ਨਸ ਨੇ ਅਨੂਦਨਾਂ ਨੂੰ ਸਭ ਤੋਂ ਮਹਿੰਮ ਜਿਹੜੀ ਇਹਨਾਂ ਨੇ ਚਲਾਈ ਹੈ ਇਹ ਸਾਡੇ ਇਹ ਮਟਾਲੇ ਅੱਜ ਈਵੈਂਟ ਆਰਗੇਨਾਈਜ਼ ਹੋਇਆ ਪਾਈਲੀ ਟੀਮ ਆਫ ਮਿਸਟਰ ਅਰੰਗ ਜੀ ਇਹਨਾਂ ਦਾ ਇਨਸਟੀਚਿਊਟ ਹੈ ਔਰ ਮੈਂ ਇਹਨਾਂ ਨੂੰ ਵੀ ਐਪਰੀਸ਼ੀਏਟ ਕਰਦਾ ਇਹ ਚੀਜ਼ ਵਾਸਤੇ ਬਿਨਾਂ ਸਿੰਗਲ ਪੈਣੀ ਤੋਂ ਇਹਨਾਂ ਨੇ ਪੂਰਾ ਆਪਣੇ ਹੌਲ ਖਰਚਾ ਪਾ ਲਈ ਚੁੱਕਿਆ ਸਭ ਕੁਝ ਕੀਤਾ ਔਰ ਇਹੋ ਜਿਹੇ ਪੀਪਲ ਜਿਹੜੇ ਨੇ ਸਮਾਰਟਲੀ ਦੇ ਪੀਪਲ ਆ ਜਮ ਔਰ ਮੈਂ ਚਾਹੁੰਦਾ ਇਹਦੇ ਬੱਚੇ ਵੀ ਨੇ ਛੋਟੇ ਛੋਟੇ ਸਾਡੀ ਸੁਸਾਇਟੀ ਦੇ ਹੋਰ ਵੀ ਬੰਦੇ ਨੇ ਉਹ ਇਹਨਾਂ ਨੂੰ ਐਪਰੀਸ਼ੀਏਟ ਕਰਨ ਅਨ ਇਨਰ ਦਾ ਸਾਧਨ ਸੋ ਦੈਟ ਇਦਾਂ ਦੇ ਉਪਰਾਲੇ ਹੋ ਰਹੇ ਨੇ ਪਰ ਆਰ ਵਾਲੀ ਯੂਥ ਜਾਂ ਆਨ ਵਾਲੀ ਜਨਰੇਸ਼ਨ ਹੈ ਜਿਹੜੇ ਚੰਗੇ ਰਾਹ ਤੇ ਪੈ। ਤਾਂ ओंकार ਸਿੰਘ ਤੇ ਜੇ ਸਰ ਨੇ ਮੈਨੂੰ ਜਿਹੜਾ ਸਾਡਾ ਪ੍ਰੋਜੈਕਟ ਹੈ ਨਵੀਆਂ ਕਲਮਾ ਨਵੀਂ ਉਡਾਨ। ਇਹਦੇ ਵਿੱਚ ਸੇਵਾ ਕਰਨ ਦਾ ਮੌਕਾ ਦਿੱਤਾ ਮੈਂ ਬਹੁਤ ਧੰਨਵਾਦ ਕਰਦਾ ਸ੍ਰੀ ਸੁਖਰੀਵਾਰਟ ਜੀ ਦਾ ਤੇ ਮੇਰੇ ਨਾਲ ਮੇਰੇ ਵੀਰ ਗਗਨਦੀਪ ਸਿੰਘ ਜੀ ਗੁਰਦਾਸਪੁਰ ਤੋਂ ਸਾਡੇ ਮੁੱਖ ਸੰਪਾਦਕ ਨੇ ਤੇ ਜਿਹੜਾ ਇਹ ਪ੍ਰੋਜੈਕਟ ਹੈ ਤਕਰੀਬਨ 2 ਸਾਲ ਪਹਿਲਾਂ ਸ਼ੁਰੂ ਹੋਇਆ ਸੀਗਾ ਪਟਿਆਲੇ ਜ਼ਿਲ੍ਹੇ ਤੋਂ ਸ਼ੁਰੂ ਕੀਤਾ ਸੀਗਾ ਤੇ ਅੱਗੇ ਅੱਗੇ ਪੂਰੇ ਪੰਜਾਬ ਦੇ ਵਿੱਚ ਬਾਟਸਾਬ ਵੱਲੋਂ ਡਿਊਟੀ ਲਗਾਈ ਗਈ ਕਿ ਪਾ ਟੀਮਾਂ ਬਣਾ ਕੇ ਅੱਗੇ ਜਿਹੜਾ ਪ੍ਰੋਜੈਕਟ ਹੈ ਪੂਰੇ ਪੰਜਾਬ ਵਿੱਚ ਸ਼ੁਰੂ ਕਰੀਏ ਤਾਂ ਮੈਂ ਦੱਸਦੇ ਆ ਖੁਸ਼ੀ ਮਹਿਸੂਸ ਕਰ ਰਹੇ ਆ ਕਿ ਅਸੀਂ 23 ਜ਼ਿਲ੍ਹਿਆਂ ਦੇ ਵਿੱਚ ਤਕਰੀਬਨ 60 ਦੇ ਕਰੀਬ ਜਿਹੜੀਆਂ ਕਿਤਾਬਾਂ ਛਾਪ ਲੀਆਂ ਲੋਕ ਅਰਪਣ ਕਰ ਚੁੱਕੇ ਆ ਤੇ ਕੁਝ ਅਗਲੇ ਦਿਨਾਂ ਵਿੱਚ ਲੋਕ ਅਰਪਣ ਕਰ ਰਹੇ ਆ 23 ਜ਼ਿਲ੍ਹਿਆਂ ਤੋਂ ਇਲਾਵਾ ਰਾਜਸਥਾਨ ਵਿੱਚ ਦੋ ਕਿਤਾਬਾਂ ਹਿਮਾਚਲ ਹਰਿਆਣਾ ਦਿੱਲੀ ਮਹਾਰਾਸ਼ਟਰ ਦੇ ਵਿੱਚ 20 ਤਰੀਕ ਨੂੰ ਅਸੀਂ ਜਿਹੜੀ ਕਿਤਾਬ ਲੋਕ ਅਰਪਣ ਕਰਨ ਜਾ ਰਹੇ ਆ ਬੰਬੇ ਦੇ ਬੱਚਿਆਂ ਦੀ ਜਿਹੜੇ ਪੰਜਾਬੀ ਵਿੱਚ ਲਿਖਦੇ ਨੇ ਤੇ ਪੰਜਾਬ ਤੋਂ ਬਾਹਰ ਦੀ ਗੱਲ ਕਰੀਏ ਤਾਂ ਪਾਕਿਸਤਾਨ ਦੇ ਵਿੱਚ ਵੀ ਬਾਦ ਸਾਹਿਬ ਆਪ ਜਾ ਕੇ ਪੰਜ ਕਿਤਾਬਾਂ ਜਿਹੜੀਆਂ ਸ਼ਾਹਮੁਕੀ ਦੇ ਵਿੱਚ ਉੱਥੇ ਲੋਕਾਰਪਣ ਕਰਕੇ ਆਏ ਨੇ ਨਵੀਆਂ ਕਲਮਾ ਨਵੀਆਂ ਉਡਾਣ ਪ੍ਰੋਜੈਕਟ ਦੀਆਂ ਤੇ 17 ਜ਼ਿਲ੍ਹਿਆਂ ਵਿੱਚ ਉੱਥੇ ਹੋਰ ਕੰਮ ਚੱਲ ਰਿਹਾ ਹੈ ਪਾਕਿਸਤਾਨ ਤੋਂ ਅੱਗੇ ਇਟਲੀ ਅਮਰੀਕਾ ਆਸਟ੍ਰੇਲੀਆ ਕੈਨੇਡਾ ਇੰਗਲੈਂਡ ਫਰਾਂਸ ਉੱਥੇ ਵੀ ਜਿਹੜਾ ਇਹ ਪ੍ਰੋਜੈਕਟ ਹੈ ਵਾਕੂ ਵੀ ਜਿਹੜਾ ਬਹੁਤ ਵਧੀਆ ਚੱਲ ਰਿਹਾ ਹੈ ਤੇ ਇੰਗਲੈਂਡ ਦੀ ਜਿਹੜੀ ਕਿਤਾਬ ਛਪ ਚੁੱਕੀ ਆ ਉਹ ਅਗਲੇ ਦਿਨਾਂ ਵਿੱਚ ਲੋਕਾਰਪਣ ਹੋਣੀ ਹੈ ਜੀ ਤੇ ਜਿਹੜੇ ਦੂਸਰੇ ਦੇਸ਼ਾਂ ਵਿੱਚ ਵੀ ਕੈਨੇਡਾ ਦੀ ਵੀ ਕਿਤਾਬ ਹੈ ਜ ਉੱਥੇ ਵੀ ਇਹ ਪ੍ਰੋਜੈਕਟ ਚੱਲਦਾ ਜਿਹੜੇ ਬੰਦੇ ਨੇ ਕੁਝ ਕਰਨਾ ਤੇ ਜੇ WhatsApp ਵਰਗੇ ਬੰਦੇ ਹੈਗੇ ਨੇ ਤਾਂ ਪੰਜਾਬੀ ਮਾਂ ਬੋਲੀ ਨੂੰ ਮੈਨੂੰ ਲੱਗਦਾ ਕੋਈ ਖਤਰਾ ਨਹੀਂ ਜਿਹੜਾ ਭਵਿੱਖ ਹੈ ਸਰਨੇ ਉਹਨਾਂ ਦੀਆਂ ਹੱਥ ਉਹਨਾਂ ਦੀਆਂ ਮਾਂਵਾਂ ਫੜ ਲਈਆਂ ਪਰ ਉਹਨੋਂ ਅੱਗੇ ਜਾ ਕੇ ਬਹੁਤ ਜਿਹੜਾ ਬਲੰਦੀਆਂ ਛੋਣਗੇ ਇਹਦੇ ਵਾਸਤੇ ਵੀ ਅਸੀਂ ਸਰ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਧੰਨਵਾਦ ਕਰਦੇ ਹਾਂ ਅੱਜ ਗੁਰਦਾਸਪੁਰ ਟੀਮ ਦਾ ਗਗਨਵੀਰ ਜੀ ਖੜੇ ਨੇ ਕਿ ਜਿੱਥੇ ਅਸੀਂ ਅੱਜ ਇਹ ਪ੍ਰੋਗਰਾਮ ਵਿੱਚ ਸ਼ਮੂਲੀਅਤ ਕਰਨ ਆਏ ਸੀ ਇੱਥੇ ਵੀ ਪੰਜ ਕਿਤਾਬਾਂ ਜਿਹੜੀਆਂ ਤਿੰਨ ਗੁਰਦਾਸਪੁਰ ਜ਼ਿਲ੍ਹੇ ਦੀਆਂ ਇੱਕ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਤੇ ਇੱਕ ਪਠਾਨ ਅੱਗੇ ਸਾਡੇ ਪ੍ਰੋਗਰਾਮ ਕੱਲ 4 ਕਿਤਾਬਾਂ ਫਗਵਾੜੀ ਤੇ ਫਿਰ 10 ਕਿਤਾਬਾਂ ਸਗਰੂਰ ਕਰ ਰਹੇ ਹਾਂ ਜੀ ਲੋਕ ਅਰਪਣ 4 ਕਿਤਾਬਾਂ ਮੁਹਾਲੀ 2 ਸ਼੍ਰੀ ਮੁਕਤਸਰ ਸਾਹਿਬ ਤੇ 1 ਬੰਬਈ 24 ਕਿਤਾਬਾਂ ਜਿਹੜੀਆਂ ਅਗਲੇ 10 ਦਿਨਾਂ ਦੇ ਵਿੱਚ ਵਿੱਚ ਲੋਕ ਅਰਪਣ ਕਰਨੇ ਜਾ ਰਹੇ ਹਾਂ ਤੇ ਸਾਰ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਅਸੀਂ ਇਸ ਪ੍ਰੋਜੈਕਟ ਵਾਸਤੇ ਜਿੱਥੇ ਵੀ ਸਰ ਸਾਡੀ ਡਿਊਟੀ ਲਾਉਣਗੇ ਅਸੀਂ ਖੇੜੇ ਮੱਥੇ ਪ੍ਰਵਾਨ ਕਰਕੇ ਦਿਨ ਰਾਤ ਇਸ ਪ੍ਰੋਜੈਕਟ ਵਾਸਤੇ ਚੜ੍ਹਦੀ ਕਲਾ ਵਾਸਤੇ ਹਾਜ਼ਰ ਰਹਾਂਗੇ ਬਹੁਤ-ਬਹੁਤ ਧੰਨਵਾਦ ਹਾਂਜੀ ਅੱਜ ਮੇਰੇ ਹਸ਼ਨ ਕਾਲਜ ਦੇ ਵਿੜੇ ਦੇ ਵਿੱਚ ਮੇਰੇ ਲਈ ਬੜੀ ਮਾਣ ਦੀ ਔਰ ਫਖਰ ਦੀ ਗੱਲ ਸੀ ਕਿ ਜਿਹੜਾ ਸੁਖੀ ਬਾੜ ਜੀ ਵੱਲੋਂ ਚਲਾਈ ਜਾ ਰਹੀ ਸੰਸਥਾ ਨਮੀਆ ਕਲਮਾ ਨਵੀਂ ਉਡਾਨ ਜਿਹੜੇ ਸੰਯੋਜਕ ਹੈਗੇ ਆ ਇਸ ਸੰਸਥਾ ਦੇ ਵਿੱਚ ਚ ਕੇ ਉਪਰ ਆਲਾ ਕਿ ਛੋਟੇ ਬੱਚਿਆਂ ਨੂੰ ਲੇਖਣ ਵੱਲ ਉਹਨਾਂ ਦਾ ਰੁਝਾਨ ਵਧਾਉਣ ਵਾਸਤੇ ਅਜ ਪ੍ਰੋਗਰਾਮ ਕੀਤਾ ਗਿਆ ਮੇਰੇ ਦਿਲ ਦੀ ਗਹਿਰਾਈਆਂ ਨੂੰ ਇਹ ਛੂ ਗਿਆ ਕਿਉਂਕਿ ਜਿੰਨੇ ਅੱਜ ਤੱਕ ਜਿੰਨੇ ਵੀ ਪ੍ਰੋਗਰਾਮ ਦੇਖੇ ਸੀਗੇ ਜਾਂ ਬੁਕਸ ਦਾ ਦੇਖਿਆ ਸੀਗਾ ਵੱਡੇ ਲੇਖਕਾਂ ਦੀ ਬੁਕਸ ਦਾ ਹੀ ਲੋਕਾਤਮਨ ਦੇਖਿਆ ਸੀਗਾ ਪਰ ਅੱਜ ਇਸ ਵਿੜੇ ਦੇ ਵਿੱਚ ਪੰਜ ਕਿਤਾਬਾਂ ਰਿਲੀਜ਼ ਹੋਈਆਂ ਜਿਦੇ ਸੀ ਬੱਚਿਆਂ ਦੀਆਂ ਰਚਨਾਵਾਂ ਉਹਦੇ ਚ ਸੰਪਾਦਿਤ ਹੋਈਆਂ ਤਿੰਨ ਗੁਰਦਾਸ ਆਪਣੇ ਗੁਰਦਾਸਪੁਰ ਡਿਸਟ੍ਰਿਕਟ ਦੀਆਂ ਇੱਕ ਸ਼੍ਰੀ ਅਮਰਸਰ ਸਾਹਿਬ ਦੀ ਤੇ ਇੱਕ ਪਠਾਨਕੋਟ ਦੀ ਮੈਂ ਆਪਣੇ ਸਮੂਚੇ ਕਾਲਜ ਵੱਲੋਂ ਇਸ ਸੰਸਥਾ ਨੂੰ ਬਹੁਤ ਬਹੁਤ ਵਧਾਈ ਦਿਨਾ ਬੱਚਿਆਂ ਵਾਸਤੇ ਜੋ ਕਰ ਰਹੀ ਹੈ ਉਹਨਾਂ ਦੇ ਹੱਥਾਂ 'ਚੋ ਮੋਬਾਈਲ ਖੋ ਕੇ ਉਹਨਾਂ ਦੇ ਹੱਥਾਂ 'ਚ ਕਲਮ ਫੜਾ ਰਹੀ ਹੈ ਪ੍ਰਮਾਤਮਾ ਇਹਨਾਂ ਨੂੰ ਬਿਲ ਰਾਗ ਮਿਹਨਤ ਕਰਨ ਦੀ ਅਥਕ ਸਤੂ ਵੀ ਜਦੋਂ ਕਦੀ ਵੀ ਮੇਰੀ ਸਵਾਮਾ ਦੀ ਲੋੜ ਪਵੇ ਮੈਂ ਹਾਜ਼ਰ ਹਾਂ ਤਨ ਮਨ ਨਾਲ ਤਨ ਨਾਲ